ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABA NEWS KOTKAPURA PUNJAB। ਅੱਜ ਅਸੀਂ ਖੜ੍ਹੇ ਹਾਂ ਲੜਕੀਆਂ ਵਾਲੇ ਸਕੂਲ ਚੰਦਾ ਸਿੰਘ ਨਰਵਾਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ, ਜਿੱਥੇ ਮਾਂ ਬੋਲੀ ਪੰਜਾਬੀ ਦਾ ਜੋ ਪ੍ਰੋਗਰਾਮ ਕੀਤਾ ਗਿਆ ਔਰ ਇਸ ਦੇ ਵਿੱਚ ਪ੍ਰਿੰਸੀਪਲ ਪ੍ਰਭਜੋਤ ਸਿੰਘ, ਪ੍ਰਧਾਨ ਮਨਜੀਤ ਸਿੰਘ ਢਿੱਲੋਂ ਔਰ ਬਹੁਤ ਹੀ ਸ਼ਖਸੀਅਤਾਂ ਨੇ ਇੱਥੇ ਪਹੁੰਚ ਕੇ ਮਾਂ ਬੋਲੀ ਪੰਜਾਬੀ ਦੇ ਉੱਤੇ ਵਿਚਾਰ ਦੱਸੇ ਔਰ ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ।
ਪਰ ਮੇਰੀ ਮੁੰਬਈ 'ਚ ਰਹਿੰਦੀ ਬੇਟੀ ਨੇ ਟਿਕਟਾਂ ਭੇਜਤੀਆਂ ਤੇ ਇੱਕ ਹੁਕਮਨਾਮਾ ਜਾਰੀ ਕਰਤਾ, ਤੁਹਾਨੂੰ 3 ਦਿਨ ਛੁੱਟੀ ਕਰਨੀ ਪੈਣੀ ਹੈ। ਕਹਿੰਦੇ ਜਦੋਂ ਮੈਂ ਗਿਆ, ਇਹ ਹੈ ਤਾਂ ਬਹੁਤ ਲੰਮਾ ਚੌੜਾ, ਪਰ ਮੈਂ ਮੇਨ ਮੇਨ ਤੁਹਾਨੂੰ ਟੂਕ ਮਾਤਰ ਗੱਲਾਂ ਸੁਣਾਉਣਾ, ਮਾਂ ਬੋਲੀ ਪੰਜਾਬੀ ਨਾਲ ਸੰਬੰਧਿਤ ਹੋਣ ਕਰਕੇ। ਰੰਗ ਰਜਿੰਦਰ ਜੀ, ਤੁਹਾਨੂੰ ਵਧੀਆ ਲੱਗਣਗੇ। ਮੈਂ ਦੇਖਣਾ ਚਾਹੁੰਦਾ ਸੀ ਕਿ ਸ਼ਾਇਦ ਕਿਸੇ ਇੱਕ ਵੀ ਦੁਕਾਨ ਦੇ ਬਾਹਰ ਮਰਾਠੀ ਦੀ ਬਜਾਏ ਕਿਸੇ ਹੋਰ ਭਾਸ਼ਾ ਦਾ ਬੋਰਡ ਲੱਭ ਜਾਏ, ਪਰ ਨਹੀਂ, ਮੈਨੂੰ ਅਜਿਹਾ ਇੱਕ ਵੀ ਬੋਰਡ ਨਾ ਮਿਲ ਸਕਿਆ।
ਸੈਂਕੜੇ ਫੌਂਟ ਆ ਚੁੱਕੇ ਆ, ਅਸੀਂ ਫੇਰ ਵੀ ਰੋਮਨ ਦੇ ਵਿੱਚ ਪੰਜਾਬੀ ਦੇ ਮੈਸੇਜ ਆ ਜਿਹੜੇ ਉਹ ਟਾਈਪ ਕਰਦੇ ਹਾਂ, ਜਿਹਦੇ ਨਾਲ ਹੁੰਦਾ ਕੀ ਆ ਕਿ ਉਹ ਸ਼ਬਦਾਂ ਦੇ ਅਰਥ ਹੀ ਬਦਲ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਬੰਦੇ ਨੇ ਲਿਖਿਆ ਕੀ ਹੈ। ਕਿਉਂਕਿ ਜਿਹੜੀ ਰੋਮਨ ਲਿਪੀ ਹੈ ਨਾ, ਉਹਦੇ ਵਿੱਚ ਪੰਜਾਬੀ ਦੀਆਂ ਬਹੁਤ ਸਾਰੀਆਂ ਧੁਨੀਆਂ ਹੈ ਹੀ ਨਹੀਂ ਔਰ ਉਹ ਹੋ ਵੀ ਨਹੀਂ ਸਕਦੀਆਂ। ਭਾਸ਼ਾ ਆਪਣੇ ਆਪ 'ਚ ਇੱਕ ਬੜਾ ਨਾ ਦਿਲਚਸਪ, ਬੜਾ ਦਿਲਚਸਪ ਵਿਸ਼ਾ। ਮੇਰੇ ਕੋਲ ਟਾਈਮ ਮੈਨੂੰ ਵਾਰ-ਵਾਰ ਦੇਖਣਾ ਪੈ ਰਿਹਾ, ਟਾਈਮ ਮੇਰਾ ਹੋ ਗਿਆ। ਉਹਦੇ ਬਾਰੇ ਚਲੋ ਆਪਾਂ ਕਿਤੇ ਫੇਰ ਗੱਲਾਂ ਕਰਾਂਗੇ ਕਿ ਭਾਸ਼ਾ ਆਪਣੇ ਆਪ 'ਚ ਦਿਲਚਸਪ ਵਿਸ਼ਾ ਕਿਵੇਂ ਹੈ। ਭਾਸ਼ਾ ਇਕੱਲੀ ਇਹ ਨਹੀਂ ਹੈਗੀ ਕਿ ਮਾਂ ਨੇ ਸਿਖਾਤੀ, ਉਹ ਤੁਹਾਡੀ ਮਾਤ ਭਾਸ਼ਾ ਬਣੀ। ਭਾਸ਼ਾ ਤੁਹਾਡੀ ਮਿੱਟੀ ਚੋਂ ਜਨਮ ਲੈਂਦੀ ਹੈ। ਭਾਸ਼ਾ ਤੁਹਾਡੀਆਂ ਜੀਓਗ੍ਰਾਫੀਕਲ ਕੰਡੀਸ਼ਨਸ ਦੇ ਵਿੱਚੋਂ ਪੈਦਾ ਹੁੰਦੀ ਹੈ। ਭਾਸ਼ਾ ਤੁਹਾਡੇ ਵਾਤਾਵਰਣ ਚੋਂ ਪੈਦਾ ਹੁੰਦੀ ਹੈ। ਭਾਸ਼ਾ ਤੁਹਾਡੇ ਤਾਪਮਾਨ ਚੋਂ ਪੈਦਾ ਹੁੰਦੀ ਹੈ। ਭਾਸ਼ਾ ਤੁਹਾਡੀ ਠੰਡਕ ਚੋਂ ਪੈਦਾ ਹੁੰਦੀ ਹੈ। ਕਿਵੇਂ ਹੁੰਦੀ ਹੈ, ਮੈਂ ਤੁਹਾਨੂੰ ਇੱਕ ਉਦਾਹਰਣ ਦੇ ਦਿੰਦਾ ਛੋਟੀ ਜਿਹੀ। ਅੰਗਰੇਜ਼ੀ ਵਾਲੇ ਤੱਤਾ ਨਹੀਂ ਬੋਲਦੇ, ਨਹੀਂ ਬੋਲਦੇ ਵਾਸਤੇ ਜੀਭ ਦਾ ਮੂਹਰਲਾ ਹਿੱਸਾ ਪਤਲਾ ਚਾਹੀਦਾ ਤੇ ਉੱਥੇ ਠੰਡ ਇੰਨੀ ਪਈ ਜਾਂਦੀ ਹੈ, ਉਹਨਾਂ ਦਾ ਜੀਭ ਦਾ ਮੂਹਰਲਾ ਹਿੱਸਾ ਇੰਨਾ ਮੋਟਾ, ਉਹਨੂੰ ਕੁਛ ਤੱਤਾ ਬੋਲੇ ਨਹੀਂ। ਸਾਡੀਆਂ ਦੰਤੀ ਧੁਨੀਆਂ ਉਹ ਉਚਾਰ ਹੀ ਨਹੀਂ ਸਕਦੇ, ਉਹ ਡਿਵੈਲਪ। ਐਵੇਂ ਕੋਹਾਂ ਦੇ ਵਿੱਚ ਨਾਪਦੇ ਕਿ ਵਾਲ ਕੁ ਭਰ ਦੀ ਦੂਰੀ ਐਵੇਂ ਕੋਹਾਂ ਦੇ ਵਿੱਚ ਨਾਪਦਿਆਂ ਤੇ ਬੰਦਾ ਅਕਸਰ ਖਿੰਡ ਜਾਂਦਾ ਹੈ ਚੀਜ਼ਾਂ ਵਸਤਾਂ ਸਾਂਭਦਿਆਂ। ਔਰ ਇੱਕ ਸ਼ੇਰ ਵੇਖੋ ਕਿ ਨਿਗਾਹ ਦੂਰ ਦੀ ਤੇਜ਼ ਕਰਾ ਕੇ ਤੇ ਮੋਟੀ ਐਨਕ ਲਾ ਕੇ ਵੀ ਕਿ ਨਿਗਾਹ ਦੂਰ ਦੀ ਤੇਜ਼ ਕਰਾ ਕੇ ਤੇ ਮੋਟੀ ਐਨਕ ਲਾ ਕੇ ਵੀ ਉਮਰ ਗਵਾ ਲੈਂਦਾ ਹੈ ਬੰਦਾ ਔਝੜ ਰਾਹਾਂ ਝਾਕਦਿਆਂ। ਔਰ ਇੱਕ ਸ਼ੇਰ ਦੇਖਿਓ ਕਿ ਅਜਬ ਗੱਲ ਕਿ ਅੰਨ੍ਹੇ ਰਹਿਬਰ ਬਣ ਕੇ ਅੱਖਾਂ ਵਾਲਿਆਂ ਦੇ, ਅਜਬ ਗੱਲ ਕਿ ਅੰਨ੍ਹੇ ਰਹਿਬਰ ਬਣ ਕੇ ਅੱਖਾਂ ਵਾਲਿਆਂ ਦੇ, ਸੱਚਾ ਮਾਰਗ ਦੱਸ ਰਹੇ ਨੇ ਕੂੜ ਕਿਤਾਬਾਂ ਵਾਚਦਿਆਂ। ਔਰ ਦੋ ਕੁ ਰੋਮਾਂਟਿਕ ਸ਼ੇਰ ਨੇ ਕਿ ਹੁਣ ਹੱਸੇਂਗਾ, ਹੁਣ ਬੋਲੇਂਗਾ, ਹੁਣ ਤੂੰ ਇੱਧਰ ਨੂੰ ਝਾਕੇਂਗਾ। ਕਿ ਹੁਣ ਹੱਸੇਂਗਾ, ਹੁਣ ਬੋਲੇਂਗਾ, ਹੁਣ ਤੂੰ ਇੱਧਰ ਨੂੰ ਝਾਕੇਂਗਾ, ਉਮਰਾਂ ਲੰਘ ਚੱਲੀਆਂ ਨੇ ਸੱਚੀਂ ਤੇਰੇ ਮੂੰਹ ਵੱਲ ਝਾਕਦਿਆਂ। ਔਰ ਆਖਰੀ ਸ਼ੇਰ ਹੈ ਕਿ ਅੰਬਰ ਥੱਲੇ ਡਿੱਗ ਪਿਆ ਸੀ ਤੇ ਧਰਤੀ ਪਲਟਾ ਖਾ ਗਈ ਸੀ। ਤੇ ਅੰਬਰ ਥੱਲੇ ਡਿੱਗ ਪਿਆ ਸੀ, ਧਰਤੀ ਪਲਟਾ ਖਾ ਗਈ ਸੀ, ਵਿਛੜਨ ਵੇਲੇ ਤੈਨੂੰ ਝੂਠਾ ਫੇਰ ਮਿਲਾਂਗੇ ਆਖਦਿਆਂ। ਬਹੁਤ ਬਹੁਤ ਧੰਨਵਾਦ।
ਤੋਂ ਦੱਸਿਆ, ਪਰ ਮੁੱਖ ਵਕਤਾ ਦੇ ਆਉਣ ਤੋਂ ਪਹਿਲਾਂ ਗੱਲਾਂ ਹੋ ਗਈਆਂ ਉਹਨਾਂ ਦੀਆਂ। ਰੱਖਾਂਗੇ ਆਪਾਂ। ਪਹਿਲਾਂ ਆਪਾਂ ਬਲਜੀਤ ਸਿੰਘ ਖੀਵਾ ਜੀ ਦਾ ਤੇ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ ਦਾ ਵੀ ਸਨਮਾਨ ਕਰਾ ਦਈਏ, ਪਰ ਇਹ ਰਹਿਣਗੇ ਆਪਣੇ 'ਚ, ਜਾਣਾ ਕਿਸੇ ਨੇ ਨਹੀਂ। ਪ੍ਰਿੰਟਾ ਜੀ, ਜਿੱਥੇ ਪ੍ਰਭਜੋਤ ਸਿੰਘ ਨੇ ਸਕੂਲ ਛੱਡਤਾ। ਲਓ ਜੀ। ਵਾਹ ਜੀ। ਜੀ ਕੁੱਜੇ ਸਮੁੰਦਰ। ਮੇਘਰਾਜ ਜੀ ਨਾਲ ਆ ਜਾਓ ਤੁਸੀਂ, ਮੋਰਗੇ ਜੀ ਨਾਲ ਆ ਜਾਓ। ਆਓ ਜੀ। ਵਾਹ ਜੀ ਵਾਹ। ਓਮਕਾਰ, ਆ ਜਾਓ। ਆਓ ਜੀ, ਸਤੀਸ਼ ਬਾਂਬਾ ਜੀ ਆਏ ਨੇ, ਅਲੈਗਜ਼ੈਂਡਰ ਡਿਸੂਜ਼ਾ ਜੀ ਤੇ ਜਗਦੀਸ਼ ਬਾਂਬਾ ਜੀ, DPRO ਦਫ਼ਤਰ।
ਜਰਨਲਿਸਟ ਐਸੋਸੀਏਸ਼ਨ ਵੱਲੋਂ ਬੜਾ ਸ਼ਾਨਦਾਰ ਪ੍ਰੋਗਰਾਮ ਕੌਮਾਂਤਰੀ ਮਾਤ ਭਾਸ਼ਾ ਦਿਵਸ ਨੂੰ ਸਮਰਪਿਤ ਕਰਵਾਇਆ ਗਿਆ ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਆ ਜਿਹੜੇ ਉਹ ਲਗਾਤਾਰ ਹੋਣੇ ਚਾਹੀਦੇ ਆ ਔਰ ਸਾਨੂੰ ਸਾਡੀ ਭਾਸ਼ਾ ਤੇ, ਮਾਤ ਭਾਸ਼ਾ ਤੇ ਮਾਣ ਕਰਨਾ ਚਾਹੀਦਾ। ਫਰੀਦਕੋਟ ਵਾਸੀਆਂ ਲਈ ਮੈਂ ਸਮਝਦਾ ਹੁੰਦਾ ਕਿ ਇੱਕ ਬਹੁਤ ਜ਼ਿੰਮੇਵਾਰੀ ਵਾਲੀ ਗੱਲ ਹੈ, ਕਿਉਂਕਿ ਫਰੀਦਕੋਟ ਸ਼ਹਿਰ ਪੰਜਾਬੀ ਦੇ ਉਸ
ਸ਼ਾਇਰ ਦੇ ਨਾਂ ਤੇ ਵਸਿਆ ਹੋਇਆ, ਜਿਹਨੂੰ ਪੰਜਾਬੀ ਦਾ ਪਹਿਲਾ ਪ੍ਰਮਾਣਿਕ ਸ਼ਾਇਰ ਮੰਨਿਆ ਜਾਂਦਾ ਔਰ ਜਿਹਦੇ ਤੋਂ ਗੁੜ੍ਹਤੀ ਲੈ ਕੇ ਪੰਜਾਬੀ ਭਾਸ਼ਾ ਜਿਹੜੀ ਅਗਾਂਹ ਫਿਰ ਵਧਦੀ ਫੁੱਲਦੀ ਤੇ ਵਿਕਸਿਤ ਹੁੰਦੀ ਆ। ਸੋ ਅਜਿਹੇ ਸ਼ਹਿਰ 'ਚ ਰਹਿੰਦਿਆਂ ਸਾਨੂੰ ਆਪਣਾ ਕਰਮ ਆ ਜਿਹੜਾ ਬਹੁਤ ਜ਼ਿੰਮੇਵਾਰੀ ਦੇ ਨਾਲ ਕਰਨਾ ਚਾਹੀਦਾ। ਆਓ ਆਪਾਂ ਸਾਰੇ ਰਲ ਮਿਲ ਕੇ ਆਪਣੀ ਭਾਸ਼ਾ ਤੇ, ਮਾਤ ਭਾਸ਼ਾ ਤੇ, ਪੰਜਾਬੀ ਤੇ ਮਾਣ ਕਰੀਏ ਤੇ ਮਾਣ ਨਾਲ ਕਹਿ ਸਕੀਏ ਕਿ
ਹਾਂਜੀ ਸਰ, ਅੱਜ ਦੀ ਪੰਜਾਬੀ ਭਾਸ਼ਾ ਦੇ ਕੁਝ ਦੋ ਚਾਰ ਲਫ਼ਜ਼ ਬੋਲੋ।
ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਵੱਲੋਂ ਜਿਹੜਾ ਕੋਟਕਪੂਰਾ 'ਚ ਅੱਜ ਮਾਂ ਬੋਲੀ ਨੂੰ ਸਮਰਪਿਤ ਸਮਾਗਮ ਕਰਾਇਆ ਗਿਆ, ਸ਼ਲਾਘਾਯੋਗ ਉੱਦਮ ਆ। ਮਾਂ ਬੋਲੀ ਨੂੰ ਬਚਾਉਣ ਲਈ ਲਗਾਤਾਰ ਕੋਸ਼ਿਸ਼ਾਂ ਹੋ ਰਹੀਆਂ, ਪਰ ਅੱਜ ਦੇ ਜਿਹੜੇ ਇੱਥੇ ਬੁਲਾਰੇ ਆਏ ਸੀ, ਉਹਨਾਂ ਵੱਲੋਂ ਜਿਹੜੀਆਂ ਗੱਲਾਂ ਕੀਤੀਆਂ ਗਈਆਂ, ਉਹ ਵੀ ਚੰਗੀਆਂ ਤੇ ਸੋਝੀਆਂ ਗੱਲਾਂ ਸੀ ਕਿ ਮਾਂ ਬੋਲੀ ਓਨਾ ਚਿਰ ਕਿਤੇ ਨਹੀਂ ਚੱਲੀ ਜਿੰਨਾ ਚਿਰ ਬਾਬੇ ਨਾਨਕ ਦੀ ਬਾਣੀ ਆ ਪੰਜਾਬ ਦੇ ਵਿੱਚ ਨਿਤਨੇਮ, ਰਹਿਰਾਸ, ਜਪਜੀ ਸਾਹਿਬ ਹੁੰਦਾ। ਇਹ ਬਾਣੀ ਜਿਹੜੀ ਹੈ ਪੰਜਾਬੀ ਦੇ ਵਿੱਚ ਆ ਤੇ ਬਾਣੀ ਹੋਣ ਕਰਕੇ, ਬਾਣੀ ਦੇ ਕਰਕੇ ਪੰਜਾਬੀ ਦੀ ਹੋਂਦ ਵੀ ਉਸੇ ਤਰ੍ਹਾਂ ਹੀ ਕਾਇਮ ਆ। ਬਹੁਤ ਵਧੀਆ ਗੱਲਾਂ ਹੋਈਆਂ ਤੇ ਅਸੀਂ ਵੀ ਗੱਲ ਕੀਤੀ ਹੈ ਕਿ ਜਿਹੜੀ ਇਹ ਗੱਲ ਕਰਨ ਵਾਲੀ ਆ ਪੰਜਾਬੀ ਬਾਰੇ, ਇਹ ਲਗਭਗ ਮੈਨੂੰ ਲੱਗਦਾ ਕਿ ਜਿਹੜੀ ਪੀੜ੍ਹੀ ਆ, ਇਹ ਵੀ ਆਖਰੀ ਪੀੜ੍ਹੀ ਆ ਜਿਹੜੀ ਹੁਣ ਇਸ ਪਾਸੇ ਲੱਗ, ਕਿਉਂਕਿ ਇੰਟਰਨੈਟ ਦਾ ਜ਼ਮਾਨਾ ਆ ਗਿਆ ਤੇ ਨੌਜਵਾਨ ਪੀੜ੍ਹੀ ਆ ਇੰਟਰਨੈਟ ਦੇ ਵਿੱਚ ਹੀ ਰੁੱਝੀ ਹੋਈ ਆ। ਸੋ ਇਸ ਪ੍ਰਬੰਧਕਾਂ ਨੂੰ ਇਸ ਸਮਾਗਮ ਕਰਾਉਣ ਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਵੀਰ ਜੀ ਆਪਣੇ ਪੱਤਰਕਾਰ ਜਿਹੜੇ ਕੈਨੇਡਾ ਤੋਂ ਆਏ ਆ, ਰਾਜਾ ਰਣਜੋਧ ਵੀਰ ਜੀ ਕੈਨੇਡਾ ਤੋਂ ਆਏ ਆ। ਮੈਂ ਇਹਨਾਂ ਦੇ ਵਿਚਾਰ ਸੁਣੇ, ਪਤਾ ਲੱਗਿਆ ਮੈਨੂੰ ਬਹੁਤ ਸਾਰੇ ਇੱਥੋਂ ਦੇ ਜਿਹੜੇ ਲੋਕ ਹੈਗੇ ਆ, ਉੱਥੇ ਕੈਨੇਡਾ 'ਚ ਜਾ ਕੇ ਆਪਦਾ ਕਾਰੋਬਾਰ ਜਿਹੜਾ ਉਹ ਆਪਦਾ ਸੈੱਟ ਕਰਕੇ ਉਸ ਤੋਂ ਬਾਅਦ ਕਲਚਰ ਛੱਡ ਜਾਂਦੇ ਆ, ਪੰਜਾਬੀ ਮਾਂ ਬੋਲੀ ਨੂੰ ਵਿਸਾਰ ਦਿੰਦੇ ਆ, ਉੱਥੋਂ ਵਾਲਾ ਕਲਚਰ ਅਪਣਾ ਲੈਂਦੇ ਆ। ਪਰ ਇੱਕ ਸ਼ਖਸੀਅਤ ਨੇ ਇਹ ਗੱਲ ਕਹੀ ਵੀ 50 ਸਾਲਾਂ ਬਾਅਦ ਪੰਜਾਬੀ ਅਲੋਪ ਹੋ ਜੂਗੀ ਪੰਜਾਬੀ। ਪਰ ਉੱਥੇ ਆਪਣਾ ਜਲੰਧਰ ਜ਼ਿਲ੍ਹੇ ਦੇ ਇੱਕ ਹੈਗੇ ਆ ਅਜੈਬ ਸਿੰਘ ਚੱਠਾ ਜੀ, ਉਹਨਾਂ ਨੇ ਕਿਹਾ, ਬੜੀ ਚਿੰਤਾ ਪ੍ਰਗਟਾਈ, ਕਹਿੰਦੇ ਨਹੀਂ, ਇਹ ਨਹੀਂ ਹੋ ਸਕਦਾ। 1996 ਦੇ ਵਿੱਚ ਉਹਨਾਂ ਨੇ ਝੰਡਾ ਚੱਕਿਆ ਔਰ ਅੱਠ ਕਾਨਫਰੰਸਾਂ ਉਹਨਾਂ ਨੇ ਅਜਿਹੀਆਂ ਕੀਤੀਆਂ, ਵੱਖ-ਵੱਖ ਖੇਤਰਾਂ ਤੋਂ ਆ ਕੇ ਉਹਨਾਂ ਨੇ ਆਪਦੇ ਵਿਚਾਰ ਬੁੱਧੀਜੀਵੀਆਂ ਨੇ ਰੱਖੇ ਔਰ ਪੰਜਾਬੀ ਮਾਂ ਬੋਲੀ ਤੇ ਆਪਦਾ ਜਿਹੜਾ ਹੈਗਾ ਝੰਡਾ ਬੁਲੰਦ ਕੀਤਾ। ਉੱਥੇ ਜਾ ਕੇ ਵੀ ਪੰਜਾਬੀ ਨੂੰ ਇੱਕ ਖੜ੍ਹਾ ਕੀਤਾ, ਹਰੇਕ ਪੰਜਾਬੀ ਨੂੰ ਇਹ ਕਿਹਾ ਵੀ ਪਹਿਲਾਂ ਪੰਜਾਬੀ, ਉਸ ਤੋਂ ਬਾਅਦ ਇਹਨਾਂ ਦੀ ਭਾਸ਼ਾ ਬੋਲੋ। ਜੇਕਰ ਨਹੀਂ ਕੋਈ ਪੰਜਾਬੀ ਦੀ ਗੱਲ ਸਮਝੂਗਾ ਤੇ ਉਹਨੂੰ ਇੰਗਲਿਸ਼ ਦੇ ਵਿੱਚ ਜੇਕਰ ਉਹ ਕਹਿੰਦਾ ਵੀ ਇੰਗਲਿਸ਼ ਤੇ ਦਿਓ ਤਾਂ ਉਹ ਦੇ ਦਿਓ, ਪਰ ਪੰਜਾਬੀ ਉਹਨੂੰ ਪ੍ਰਫੁੱਲਤ ਕਰੋ ਨਾਲ ਪੰਜਾਬੀ। ਅਜੈਬ ਸਿੰਘ ਚੱਠਾ ਦੀਆਂ 18 ਕਿਤਾਬਾਂ ਜਿਹੜੀਆਂ ਹੈਗੀਆਂ ਪੰਜਾਬੀ ਮਾਂ ਬੋਲੀ ਤੇ ਲਿਖੀਆਂ ਗਈਆਂ ਹੈਗੀਆਂ। ਉਹਦੇ ਵਿੱਚ ਜੇ ਇੱਕ ਕਿਤਾਬ ਆ ਜਿਹੜੀ ਉਹ ਨੈਤਿਕਤਾ ਤੇ ਆ, ਉਹਦੇ 'ਚ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਤੇਗ ਬਹਾਦਰ ਕਾਲਜ ਦੇ ਵਿੱਚ ਬਕਾਇਦਾ ਸਿਲੇਬਸ ਦੇ ਤੌਰ ਤੇ। ਇੱਥੋਂ ਅੰਗਰੇਜ਼ੀ ਤੋਂ ਸ਼ੁਰੂ ਕਰਦੇ ਹਾਂ, ਘਰੇ ਵੀ ਅੰਗਰੇਜ਼ੀ ਅਪਣਾਉਣੇ ਆ। ਪਰ ਨਹੀਂ, ਆਹ ਡਾਕਟਰ ਮਨਜੀਤ ਸਿੰਘ ਢਿੱਲੋਂ ਨੇ ਸਾਨੂੰ ਬਹੁਤ ਵਧੀਆ ਗੱਲ ਕਹੀ ਆ ਵੀ ਆਪਾਂ ਪੰਜਾਬੀ ਮਾਂ ਬੋਲੀ ਨੂੰ ਪਹਿਲ ਦਈਏ, ਪੰਜਾਬੀ ਮਾਂ ਬੋਲੀ ਤੇ ਕੰਮ ਕਰੀਏ। ਰਾਜਵੀਰ ਭਲੂਰੀਆ ਵੀਰ ਜੀ ਨੇ ਦੱਸਿਆ ਵੀ ਪੰਜਾਬੀਆਂ ਦੀਆਂ ਤਿੰਨ ਮਾਵਾਂ ਹੁੰਦੀਆਂ। ਬਿਲਕੁਲ, ਇਹ ਬੱਚਿਓ ਤੁਸੀਂ ਲੜ ਬੰਨ੍ਹ ਲੈਣੀ ਆ।
ਹਾਂਜੀ ਮਹਿੰਦੀ ਰੱਤਾ ਜੀ, ਅੱਜ ਦੇ ਇਸ ਪ੍ਰੋਗਰਾਮ ਦੇ ਸੰਬੰਧ ਵਿੱਚ ਜਾਣਕਾਰੀ।
ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਪ੍ਰਧਾਨ ਬਲਵੀਰ ਸਿੰਘ ਜੰਡੂ ਜੀ, ਚੇਅਰਮੈਨ ਬਲਵਿੰਦਰ ਜੰਮੂ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੱਥੋਂ ਦੇ ਪ੍ਰਧਾਨ ਨੇ ਹਰਪ੍ਰੀਤ ਸਿੰਘ ਚਾਨਾ ਜੀ, ਉਹਨਾਂ ਨੇ ਕਿਹਾ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਆਪਾਂ ਇੱਕ ਸਮਾਗਮ ਕਰਾਈਏ। ਅੱਜ ਮੁੱਖ ਵਕਤਾ ਵਜੋਂ ਪਹੁੰਚੇ ਸਨ ਮਨਜੀਤ ਪੁਰੀ ਜੀ, ਜ਼ਿਲ੍ਹਾ ਭਾਸ਼ਾ ਅਫਸਰ, ਮੁੱਖ ਮਹਿਮਾਨ ਸਨ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ, ਵਿਸ਼ੇਸ਼ ਮਹਿਮਾਨ ਬਲਜੀਤ ਸਿੰਘ ਖੀਵਾ ਜੀ ਤੇ ਅੱਜ ਵਾਲੇ ਪ੍ਰੋਗਰਾਮ ਦੀ ਪ੍ਰਧਾਨਗੀ ਕੀਤੀ ਹੈ ਪ੍ਰਿੰਸੀਪਲ ਪ੍ਰਭਜੋਤ ਸਿੰਘ ਜੀ ਨੇ। ਜਿੰਨੇ ਵੀ ਬੁਲਾਰੇ ਸੀ, ਸਾਰੇ ਬੁਲਾਰਿਆਂ ਨੇ ਆਪੋ ਆਪਣੇ ਵਿਸ਼ੇ ਨਾਲ ਪੂਰਾ ਇਨਸਾਫ ਕੀਤਾ। ਉਹਨਾਂ ਨੇ ਦੱਸਿਆ ਕਿ ਮਾਂ ਪੰਜਾਬਣ ਮਾਂ ਦੀ ਕੁੱਖ ਚੋਂ ਜਨਮ ਲੈਣ ਵਾਲਾ ਕੋਈ ਵੀ ਪੰਜਾਬੀ, ਉਹਦੀ ਮਾਂ ਬੋਲੀ ਪੰਜਾਬੀ ਹੈ। ਜੇ ਪਹਿਲੇ ਦਿਨ ਤੋਂ ਹੀ ਪੰਜਾਬੀ ਨਾਲ ਜੁੜ ਜਾਓਗੇ ਤਾਂ ਉਸ ਤੋਂ ਬਾਅਦ ਹੀ ਤੁਸੀਂ ਹਿੰਦੀ, ਇੰਗਲਿਸ਼, ਉਰਦੂ ਜਾਂ ਕਿਸੇ ਵੀ ਭਾਸ਼ਾ ਦੇ ਵਿੱਚ ਤਾਂ ਹੀ ਕਾਮਯਾਬ ਹੋ ਸਕੋਗੇ ਜੇਕਰ ਤੁਸੀਂ ਮਾਂ ਬੋਲੀ ਪੰਜਾਬੀ ਨਾਲ ਜੁੜੇ ਰਹੋਗੇ।
ਹਾਂਜੀ।
ਪੰਜਾਬ
ਇੱਕ ਮਿੰਟ ਜੀ, ਇੱਕ ਮਿੰਟ।
ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਵੱਲੋਂ ਜਿਹੜਾ ਸਮਾਗਮ ਕਰਾਇਆ ਗਿਆ ਪੰਜਾਬੀ ਮਾਂ ਬੋਲੀ ਨੂੰ, ਇਹਦੇ ਲਈ ਜਿਹੜੇ ਵੀ ਇਹਦੇ ਕਲੱਬ ਦੇ ਸਮੂਹ ਅਹੁਦੇਦਾਰ ਨੇ, ਪ੍ਰਧਾਨ ਸਾਹਿਬਾਨ ਨੇ, ਮੈਂਬਰ ਸਾਹਿਬਾਨ ਨੇ, ਸਾਰੇ ਵਧਾਈ ਦੇ ਪਾਤਰ ਹੈ। ਕਿਉਂਕਿ ਆਪਾਂ ਸੁਣਦੇ ਹਾਂ ਕਿ ਹਰ ਇੱਕ ਇਨਸਾਨ ਦੀਆਂ ਤਿੰਨ ਮਾਵਾਂ ਹੁੰਦੀਆਂ, ਇੱਕ ਜਨਮ ਦੇਣ ਵਾਲੀ ਮਾਂ, ਇੱਕ ਮਾਂ ਬੋਲੀ ਤੇ ਤੀਜੀ ਧਰਤੀ ਮਾਂ। ਜਿਹੜੀ ਮਾਂ ਬੋਲੀ ਹੈ, ਇਹਨੂੰ ਆਪਾਂ ਜਿਹੜਾ ਮਨੁੱਖ ਮਾਂ ਬੋਲੀ ਦੀ ਕਦਰ ਕਰੇਗਾ, ਉਹ ਹਮੇਸ਼ਾ ਅੱਗੇ ਜਾ ਕੇ ਵੀ ਸਫਲ ਹੋਏਗਾ। ਸਮਾਜ ਦੀਆਂ ਜਿੰਨੀਆਂ ਮਰਜ਼ੀ ਭਾਸ਼ਾਵਾਂ ਆਪਾਂ ਸਿੱਖ ਲਈਏ, ਪਰ ਜਿਹੜਾ ਆਨੰਦ ਸਾਨੂੰ ਆਪਣੀ ਮਾਂ ਬੋਲੀ ਦੇ ਰਾਹੀਂ ਪ੍ਰਾਪਤ ਹੁੰਦਾ ਹੈ, ਉਹ ਕਿਸੇ ਭਾਸ਼ਾ ਰਾਹੀਂ ਪ੍ਰਾਪਤ ਨਹੀਂ ਹੋ ਸਕਦਾ। ਸੋ ਅੱਜ ਲੋੜ ਹੈ, ਜਿਹੜਾ ਅੱਜ ਸਕੂਲ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ, ਮੈਂ ਬੱਚਿਆਂ ਨੂੰ ਅਪੀਲ ਕਰਦਾ ਕਿ ਥੋੜ੍ਹਾ ਮੋਬਾਇਲ ਤੋਂ ਥੋੜ੍ਹਾ ਜਿਹਾ ਹਟ ਕੇ ਕਿਤਾਬਾਂ, ਚੰਗਾ ਸਾਹਿਤ, ਅਖਬਾਰ, ਇਹਨਾਂ ਨਾਲ ਆਪਾਂ ਜੁੜੀਏ ਤੇ ਇਹਦੇ ਨਾਲ ਜੁੜ ਕੇ ਹੀ ਆਪਾਂ ਜਿਹੜੀ ਆਪਣੀ ਮਾਂ ਬੋਲੀ ਚੰਗੀ ਮੁਹਾਰਤ ਹਾਸਲ ਕਰ ਸਕਦੇ ਹਾਂ। ਮੈਂ ਮਾਨਯੋਗ ਸਪੀਕਰ ਸਾਹਿਬ ਵੱਲੋਂ, ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਵੱਲੋਂ, ਜਿਹੜੀ ਸਮੁੱਚੀ ਟੀਮ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।
Punjab and Chandigarh journalist union ਵੱਲੋਂ ਪੰਜਾਬੀ ਮਾਂ ਬੋਲੀ ਨੂੰ ਜਿੰਦਾ ਰੱਖਣ ਲਈ ਅੱਜ ਇੱਕ ਸਮਾਗਮ ਕਰਾਇਆ ਗਿਆ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਭਾਸ਼ਾ ਅਫਸਰ ਮਨਜੀਤ ਪੁਰੀ ਜੀ ਮੁੱਖ ਮਹਿਮਾਨ, ਡਾਕਟਰ ਮਨਜੀਤ ਸਿੰਘ ਢਿੱਲੋਂ ਜੀ ਵਿਸ਼ੇਸ਼ ਮਹਿਮਾਨ, ਡਾਕਟਰ ਬਲਜੀਤ ਸਿੰਘ ਖੀਵਾ ਜੀ ਸਾਡੇ ਮਹਿਮਾਨ ਵਜੋਂ ਸ਼ਾਮਲ ਹੋਏ ਸੀ। ਉਹਨਾਂ ਨੇ ਆਪਦਾ ਰੰਗ ਹਰਜਿੰਦਰ ਸਿੰਘ ਜੀ, ਉਹ ਵੀ ਸਾਡੇ ਵਿੱਚ ਸ਼ਾਮਲ ਹੋਏ। ਬੜਾ ਉਹਨਾਂ ਨੇ ਆਪਦਾ ਤਜਰਬੇ ਦੇ ਪੰਜਾਬੀ ਮਾਂ ਬੋਲੀ 'ਤੇ ਅੱਜ ਉਹਨਾਂ ਨੇ ਅੱਜ ਮੈਸੇਜ ਦਿੱਤਾ, ਇੱਕ ਵੱਡਾ ਮੈਸੇਜ ਗਿਆ ਹੈਗਾ। ਪੰਜਾਬੀ ਮਾਂ ਬੋਲੀ 'ਤੇ ਆਪਾਂ 21 ਫਰਵਰੀ ਨੂੰ ਦਿਵਸ ਮਨਾਉਂਦੇ ਹਾਂ, ਪਰ ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਇਸ ਨੂੰ ਭੁੱਲ ਜਾਂਦੇ ਹਾਂ। ਪਰ ਇਹ ਸਾਨੂੰ ਜਿਹੜਾ ਦਿਵਸ ਆ, ਇਹ ਲਗਾਤਾਰ ਅਪਣਾਉਂਦੇ ਚਾਹੀਦਾ। ਪਿੰਡਾਂ ਸ਼ਹਿਰਾਂ ਦੇ ਵਿੱਚ, ਹਰੇਕ ਖੇਤਰ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਫਿਰ ਸਾਡੇ ਵੱਲੋਂ ਜਿੰਦਾ ਰੱਖਿਆ ਜਾਊਗਾ। ਦੇਖੋ ਵੀ ਸਾਡੀ ਜਿਹੜੀ ਵਿਰੋਧੀ ਤਾਕਤਾਂ ਹੈਗੀਆਂ, ਜਿਹਨੂੰ ਆਪਾਂ ਖੱਬੇ ਪੱਖੀਆਂ ਕਹਿ ਸਕਦੇ ਹਾਂ, ਫਿਰਕੂ ਤਾਕਤਾਂ ਕਹਿ ਸਕਦੇ ਹਾਂ, ਉਹ ਆਪਣੀ ਪੰਜਾਬੀ ਮਾਂ ਬੋਲੀ 'ਤੇ ਲਗਾਤਾਰ ਹਮਲੇ ਕਰ ਰਹੀਆਂ। ਸਾਨੂੰ ਉਹਨਾਂ ਤੋਂ ਬਚਣ ਦੀ ਲੋੜ ਆ। ਆਪਣੀ ਪੰਜਾਬ ਬੋਲੀ ਨੂੰ ਪਹਿਲ ਦਈਏ ਅਤੇ ਆਪਣੀ ਮਾਂ ਨੂੰ ਮਾਂ ਹੀ ਕਹੀਏ। ਮੰਮੀ, ਜਿਵੇਂ ਡਾਕਟਰ ਮਨਜੀਤ ਸਿੰਘ ਢਿੱਲੋਂ ਨੇ ਕਿਹਾ ਵੀ ਮੰਮੀ ਆਪਾਂ ਕਹਿੰਦੇ ਹਾਂ ਸ਼ਬਦ ਚੰਗਾ, ਪਰ ਮਾਂ ਕਹੀਏ ਤਾਂ ਉਹਦੇ 'ਚ ਜ਼ਿਆਦਾ ਆਨੰਦ ਆ। ਧੰਨਵਾਦ।